ਇਹ ਮਰਦ ਤੇ ਔਰਦਸਬੰਦ ਅਜ਼ਲਾਂ ਤੋਂ ਬਣਿਆ ਹੋਇਆ ਹੈ। ਔਰ ਜਦੋਂ ਵੀ ਬਾਕੀ ਦੇ ਧਰਮਾਂ ਦੇ ਵਿੱਚ ਇਸਾਈ ਧਰਮ ਦੇ ਜਿਹੜੇ ਕ੍ਰਿਸਚੀਅਨ ਨੇ ਸ਼ਾਦੀ ਕਰਦੇ ਨੇ ਤਾਂ ਔਰਤ ਦੀ ਆਈ ਡੂ ਰਜ਼ਾਮੰਦੀ ਲਈ ਜਾਂਦੀ ਹੈ। ਇਸਲਾਮ ਦੇ ਵਿੱਚ ਵੀ ਔਰਤ ਦੀ ਸਭ ਕਬੂਲ ਹੈ। ਰਜ਼ਾਮੰਦੀ ਲਈ ਜਾਂਦੀ ਹੈ। ਸਾਡੇ ਧਰਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਔਰਤ ਦੀ ਰਜ਼ਾਮੰਦੀ ਨਹੀਂ ਲਈ ਜਾਂਦੀ। ਬੇਸ਼ੱਕ ਉਹਦੀ ਇਮਪਲਾਈਡ ਕੰਸੈਂਟ ਹੋਵੇ ਪਰ ਉੱਥੇ ਪੁੱਛਿਆ ਨਹੀਂ ਜਾਂਦਾ। ਨਹੀਂ ਇਹ ਵੀ ਅਸੀਂ ਇੱਕ ਪਹਿਲੂ ਦੇਖਿਆ ਹੈ। ਇਸਲਾਮ ਦੇ ਵਿੱਚ ਤਿੰਨ ਦਫਾ ਪੁਰਸ਼ ਤਲਾਕ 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 ਕਹਿ ਦੇ ਔਰਤ ਦਾ ਤਲਾਕ ਹੋ ਗਿਆ ਇਹ ਔਰਤ ਕੋਲ ਨਹੀਂ ਪੁੱਛਿਆ ਜਾਂਦਾ ਕਿ ਮੈਂ ਤੈਨੂੰ ਤਲਾਕ ਦੇਵਾਂ ਕਿ ਨਾ ਦੇਵਾਂ ਸਿਰਫ ਤਿੰਨ ਦਫਾ ਆਖਿਆ ਤਲਾਕ ਹੋ ਗਿਆ ਔਰ ਉਹਦੀ ਦਰਦ ਦਰਦੀਆਂ ਠੋਕਰਾਂ ਹੁੰਦੀਆਂ ਨੇ ਤੋਂ ਜਿੰਨੀ ਸੁਤੰਤਰਤਾ ਮੈਂ ਸਮਝਦਾ ਸਿੱਖ ਧਰਮ ਦੇ ਚ ਐ ਇਤਨੀ ਨਹੀਂ ਹੈ ਹੋਰ ਕਿਦਰ ਯੱਗੋ ਪਵਿੱਤ Hindu ਔਰਤ ਨਹੀਂ ਕਰ ਸਕਦੀ ਵੇਦ ਪਾਠ हिंदू और ਲਈ ਮਨਾਈ ਹੈ ਲੇਕਿਨ ਸਿੱਖ ਬੀਬੀ ਲਈ ਤਾਂ ਕੋਈ ਮਨਾਈ ਨਹੀਂ ਉਹ ਕੁਛ ਵੀ ਪਾਠ ਕਰ ਸਕਦੀ ਹੈ ਪੂਜਾ ਕਰ ਸਕਦੀ ਹੈ ਹੁਣ ਦਰਬਾਰ ਸਾਹਿਬ ਦੇ ਚੋਂ ਕੀਰਤਨ ਵੀ ਕਰ ਸਕਦੀ ਹੈ ਇਸਦੀ ਵੀ ਅਗਿਆ ਹੋ ਗਈ ਮਨਜੀ ਸਾਹਿਬ ਤਾਂ ਪਹਿਲੇ ਹੀ ਕਰਦੀਆਂ ਸਨ ਔਰ ਰਾਜਨੀਤਿਕ ਤੌਰ ਤੇ ਮੁਖੀ ਹੋ ਸਕਦੀ ਹੈ ਧਾਰਮਿਕ ਤੌਰ ਤੇ ਮੁਖੀ ਹੋ ਸਕਦੀ ਹੈ ਜਿਹੜੇ 22 ਮਸੰਦ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਥਾਪਨ ਕੀਤੇ ਸਨ ਉਹਦੇ ਚ ਤਿੰਨ ਬੀਬੀਆਂ ਨੇ ਉਹ ਪ੍ਰਚਾਰਕ ਸਨ ਵਿਸ਼ਵਾਸੇਤ ਬਰਾਬਰੀ ਦਾ ਦਰਜਾ ਜੋ ਹੈ ਚੱਲ ਰਿਹਾ ਹੈ ਐਸਾ ਕੋਈ ਨਹੀਂ ਹੈ ਕੇ ਬਾਕੀ ਧਰਮਾਂ ਚ ਕੋਈ ਸੁਤੰਤਰਤਾ ਜ਼ਿਆਦਾ ਹੈ ਬਲਕੇ ਨਿਊਜ਼ੀਲੈਂਡ ਦੇ ਵਿੱਚ ਮੈਂ ਸਮਝਦਾ 50 ਸਾਲ ਪਹਿਲੇ ਕਿਦਰੇ ਇਸਤਰੀ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਗਿਆ ਤੇ ਇਸ ਤਰੀਕੇ ਨਾਲ ਜਸਾਰੀ ਜਗਤ ਦੁਨੀਆ ਦੇ ਵਿੱਚ ਗੱਲ ਪੈਲੀਏ ਪਰ ਨਾ ਇਸਤਰੀ ਨੂੰ ਬਰਾਬਰੀ ਦਾ ਹੱਕ ਤੇ ਗੁਰੂ ਨਾਨਕ ਨੇ ਜਨਮ ਤੋਂ ਹੀ ਦਿੱਤਾ ਹੈ ਆਦ ਕਾਲ ਤੋਂ ਜੋ ਹੈ ਦਿੱਤਾ ਹੈ ਔਰ ਸਾਫ਼ ਕਹਿ ਦਿੱਤਾ ਹੈ ਰਾਜੇ અવਤਾਰ ਮਹਾਨ ਨੇ ਪਰ ਰਾਜੇ અવਤਾਰਾਂ ਨੂੰ ਜਨਮ ਦੇਣ ਵਾਲੇ ਵੀ ਮਹਾਨ ਹੈ ਉਦੀ ਕੁੱਖ ਕਿੰਨੀ ਪਵਿੱਤਰ ਹੋਵੇਗੀ ਕਿ ਇੱਕ ਅਵਤਾਰ ਨੇ ਉਸ ਦੀ ਕੁੱਖ ਨੂੰ ਚੁਣਿਆ ਇੱਕ ਮਹਾਨ ਵਿਦਵਾਨ ਨੇ ਉਸ ਦੀ ਕੁੱਖ ਨੂੰ ਚੁਣਿਆ ਤਾਂ ਉਹ ਖਾਣ ਵੀ ਮਹਾਨ ਹੈ ਜਿਹਦੇ ਚੋਂ ਹੀਰੇ ਨਿਕਲਦੇ ਨੇ ਮੋਤੀ ਨਿਕਲਦੇ ਨੇ ਇਸਤਰੀ ਦੀ ਆਪਣੇ ਥਲ ਤੇ ਮਾਨਤਾ ਹੈ ਪੁਰਸ਼ ਦੀ ਆਪਣੇ ਥਲ ਤੇ ਮਾਨਤਾ ਹੈ